ਇਹ ਆ ਲੈ, ਰੇਤਾ ਪਾ ਲਾ ਕਿੰਨਾ ਮਰਜੀ। ਇਹ ਹੁਣ ਮਾਰ ਪਾਣੀ। ਆ ਚੱਕ, ਇਹ ਜੁਝਾਰ ਵਾਲੇ ਫੈਕਟਰੀ ਦੇ ਤਿਆਰ ਹੋਏ ਹੋਏ ਪੱਲੇ ਨੇ ਸਰਪੰਚ।
ਇਹਨਾਂ ਨੂੰ ਕੁਝ ਨਹੀਂ ਹੁੰਦਾ ਲਾਲਾ ਜੀ, ਉਮਰ ਭਰ ਦੀ ਗਾਰੰਟੀ ਆ, ਉਮਰ ਭਰ ਦੀ। ਰੇਟ ਜਮਾ ਜਾਇਜ਼। ਰੇਟ ਜਾਇਜ਼ ਕਿਉਂ ਆ? ਪਿੰਡ ਦੇ ਵਿੱਚ, ਘਰ ਦੇ ਵਿੱਚ ਬਾਈ ਉਰੀ ਕੰਮ ਕਰਦੇ ਆ। 2800 ਰੁਪਏ ਤੋਂ ਪੱਲਾ ਸ਼ੁਰੂ ਹੋ ਜਾਂਦਾ ਹੈਗਾ।
ਕਿਹੜੇ ਮਰਜੀ ਦੇ ਪਾਣੀ ਪਾ ਲੈ, ਲੈ ਪਰਾਂ ਹੋਈ ਸਰਪੰਚ।
ਮੇਰੇ ਦੇ ਨਾਪਾ ਦੀ ਤੂੰ।
ਇਹ ਆ ਲੈ, ਸਮਰੇਕੇ ਵਾਲੇ ਤੇ ਪਾ ਲਾ, ਦੂਜੇ ਤੇ ਪਾ ਲਾ, ਪੱਲੇ ਸਾਰੇ ਇੱਕ ਨੰਬਰ ਨੇ, ਕੁਆਲਿਟੀ ਇੱਕ ਨੰਬਰ। ਹੋਰ ਜੀ ਸਰਦਾਰ ਜੀ, ਬੱਲੇ ਬੱਲੇ ਕਰਾ ਰੱਖੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿੰਨੇ ਟਾਈਮ 'ਚ ਤਿਆਰ ਕਰ ਦੋਗੇ ਜੀ?
ਆਰਡਰ ਹੋਣ ਤੋਂ ਬਾਅਦ ਇੱਕ ਹਫ਼ਤੇ 'ਚ ਅਗਲੇ ਦੇ ਘਰੇ ਫਿੱਟ ਹੋ ਜਾਣਗੇ ਪੱਲੇ।
ਸਾਰੀ ਕੋਠੀ ਤਿਆਰ ਕਰ ਦੋਗੇ?
ਬਿਲਕੁਲ ਜੀ, ਬਿਲਕੁਲ।
ਰਸੋਈ ਰਸਾਈ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੈ ਜੀ?
ਹਾਂਜੀ ਹਾਂਜੀ, ਰਸੋਈ, ਕੱਪ ਬੋਰਡ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰਾਉਣਾ ਅਸੀਂ ਕਰਕੇ ਦੇਵਾਂਗੇ।
ਲਾਲਾ ਜੀ, ਫੋਟੋ ਦਿਖਾ ਦਿਓ ਵੀ ਇਹੋ ਜਿਹਾ ਸਮਾਨ ਤਿਆਰ ਕਰਨਾ ਹੈਗਾ, ਉਹੀ ਤਿਆਰ ਕਰ ਦੇਣਗੇ।
ਪੱਲੇ ਦਾ ਪਹਿਲਾਂ ਵਜਨ ਕਰ ਲਿਓ ਕਿਤੇ ਮਰਜੀ, ਫਿਰ ਇਹਨਾਂ ਦੇ ਪੱਲੇ ਦਾ ਵਜਨ ਕਰ ਲਿਓ। ਆਹ ਦੇਖ ਲਓ ਕਰਾਂ, ਆਹ ਪਿਆ ਕੱਚਾ ਮਾਲ ਸਰਪੰਚ, ਦੇਖ ਬੋਰਡ ਪੂਰਾ ਠੋਸ ਆ।
ਠੋਸ ਆ, ਪੂਰਾ ਠੋਸ।
ਬੋਰਡ ਬੂਡ ਚੈੱਕ ਕਰ ਲਓ। ਇਹ ਬੋਰਡ ਦਾ ਕਿੱਥੋਂ ਪਤਾ ਲੱਗਦਾ? ਉਰੋਂ ਪਤਾ ਲੱਗਦਾ, ਐ ਅੱਖ ਲਾ ਕੇ। ਕਿਉਂ ਸਰਪੰਚ, ਜਮਾ ਐ ਪਿਆ ਤਿੱਖਾ ਓਏ।
ਓਕੇ ਆ, ਜਮਾ ਓਕੇ, ਦੇਖ।
ਹਾਂ, ਪੋਲ ਦਾ ਪੱਲਾ ਆਹ ਲਿਬੜਾਂ ਦਾ ਨਹੀਂ।
ਨਾ ਨਹੀਂ,
ਆਹ ਲੱਗੀਆਂ ਪਈਆਂ ਨੇ ਮਸ਼ੀਨਾਂ, ਆਹ ਪਾਉਂਦੀਆਂ ਨੇ ਫੁੱਲ ਸਰਪੰਚ।
ਇਹ ਕਰ ਦਿੰਦੇ ਡਿਜ਼ਾਈਨ ਤਿਆਰ,
ਬਾਈ ਨੂੰ ਐ ਪੁਸ਼ਪਾ ਦੀ ਫੋਟੋ ਛਾਪ ਦਊਗਾ?
ਛਾਪ ਦੂਗਾ।
ਛਾਪ ਲਓ ਖਾਲਸਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਜਿਹਦੀ ਮਰਜ਼ੀ ਛਪਾਓ, ਬੱਚੇ ਦੀ, ਭਾਬੀ ਦੀ, ਜਿਹਦੀ ਮਰਜ਼ੀ ਛਪਾਓ, ਜਦੇ ਛਾਪ ਕੇ ਦੇਵਾਂਗੇ।
ਖਾਲਸਾ ਜੀ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਰਾਂ, ਇੱਕ ਨੰਬਰ ਕੰਮ ਆਗਾ, ਕੋਈ ਠੱਗੀ ਠੋਰੀ ਨਹੀਂ ਹੈਗੀ। ਵੱਧ ਤੋਂ ਵੱਧ ਆਇਓ ਕਰਾਂ। ਬਾਈ ਜੀ, ਹੁਣ ਪੂਰਾ ਐਡਰੈਸ ਬੋਲ ਦਿਓ ਆਪਣਾ।
ਆਪਣਾ ਪਿੰਡ ਮਾਨਵੀ, ਜ਼ਿਲ੍ਹਾ ਮਲੇਰਕੋਟਲਾ।